ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਅਮਰ ਰਹੇ।
ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ। ਹਾਏ ਹਾਏ ਆ ਕੀ ਹੋਇਆ? ਅਮਿਤ ਸ਼ਾਹ ਹੋਇਆ। ਹਾਏ ਹਾਏ ਆ ਕੀ ਹੋਇਆ? ਹਾਏ ਹਾਏ ਆ ਕੀ ਹੋਇਆ? ਬਾਬਾ ਸਾਹਿਬ ਤੇਰੀ ਸੋਚ ਤੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ।
ਭਰਾ ਜੀ, ਅੱਜ ਇੱਕ ਤੁਸੀਂ ਜਿਹੜਾ ਚੌਂਕ ਵਿੱਚ ਪੁਤਲਾ ਫੂਕਿਆ ਪਿਆ, ਕੀ ਕਾਰਨ ਸੀਗਾ?
ਇਹ ਹੈ ਜੀ ਕਿ ਕੱਲ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ, ਜੋ ਬੀਜੇਪੀ ਦੀ ਸਰਕਾਰ ਹੈਗੀ ਹੈ, ਜਿਹੜੀ ਚਾਰਾਂ ਸੂਬਿਆਂ ਤੋਂ ਭਾਰਤ ਨੂੰ ਵੇਚਣ ਤੇ ਲੱਗੀ ਹੋਈ ਹੈ, ਤੇ ਅਸੀਂ ਜਿਹੜਾ ਅੱਜ ਸਾਡੇ ਹਿਰਦੇ ਆ ਜਿਹੜਾ ਉਹ ਵਲੂੰਧਰਿਆ ਗਿਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਜਿਨ੍ਹਾਂ ਨੇ ਪੁੱਠੀ ਸ਼ਬਦਾਵਲੀ ਵਰਤੀ ਹੈ, ਬਾਬਾ ਸਾਹਿਬ ਦੇ ਉਲਟ ਅਪਰਾਧ ਜਗਤ ਸ਼ਬਦ ਬੋਲੇ ਆ ਜਿਹੜੇ, ਉਹਦੇ ਨਾਲ ਸਾਡੇ ਦਲਿਤ ਸਮਾਜ ਨੂੰ, ਕਾਂਗਰਸ ਪਾਰਟੀ ਦੇ ਹਰ ਵਰਕਰ ਨੂੰ ਦੇ ਜਿਹੜੀ ਆ ਸਾਡੇ ਦਿਲਾਂ ਨੂੰ ਠੇਸ ਪਹੁੰਚੀ। ਅਸੀਂ ਉਸ ਰੋਸ ਦੇ ਵਿੱਚ ਅਮਿਤ ਸ਼ਾਹ ਦਾ ਅਸੀਂ ਪੁਤਲਾ ਫੂਕਿਆ, ਅਮਿਤ ਸ਼ਾਹ ਦੇ ਮੁਰਦਾਬਾਦ ਦੇ ਨਾਅਰੇ ਲਾਏ ਆ। ਅਮਿਤ ਸ਼ਾਹ ਤੇ ਬੀਜੇਪੀ ਦੇ ਸਰਕਾਰ ਦੇ ਖਿਲਾਫ ਅਸੀਂ ਰੋਸ ਤੇ ਪ੍ਰਦਰਸ਼ਨ ਹੈ। ਜੇ ਅਮਿਤ ਸ਼ਾਹ ਨੂੰ ਇਸ ਦੇ ਵਾਸਤੇ ਕੋਈ ਤਕੜੀ ਸਜ਼ਾ ਨਾ ਦਿੱਤੀ ਗਈ ਤੇ ਉਹਨੇ ਮਾਫੀ ਨਾ ਮੰਗੀ, ਤੇ ਅਸੀਂ ਕਹਿੰਦੇ ਵੀ ਅਮਿਤ ਸ਼ਾਹ ਆਪਣੇ ਇਸ ਅਹੁਦੇ ਤੋਂ ਅਸਤੀਫਾ ਦੇਵੇ, ਕਿਉਂਕਿ ਦਲਿਤ ਸਮਾਜ ਦੀਆਂ ਵੋਟਾਂ ਲੈ ਕੇ ਹੀ ਬੀਜੇਪੀ ਸਰਕਾਰ ਬਣੀ ਸੀ। ਔਰ ਮੈਂ ਯਾਦ ਕਰਾਉਣਾ ਚਾਹੁੰਦਾ ਇਹ ਸਰਕਾਰ ਨੂੰ ਕਿ ਜੇ ਉਹ ਸੰਵਿਧਾਨ ਦਾ ਇਹ ਡ- ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਸੀ ਕਿ ਜਿਹੜਾ ਹੈ ਹਰ ਭਾਰਤ ਦੇ ਵਿੱਚ ਜੰਮਣ ਵਾਲੀ ਔਰਤ ਹੈ ਜਿਹੜੀ ਉਹ ਬ- ਬਰਾਬਰ ਬੰਦੇ ਦੇ ਬਰਾਬਰ ਰਹਿ ਸਕਦੀ ਹੈ। ਸਤੀ ਪ੍ਰਥਾ ਉਹਨਾਂ ਨੇ ਖਤਮ ਕੀਤੀ, ਦਾਸੀ ਪ੍ਰਥਾ ਉਹਨਾਂ ਨੇ ਖਤਮ ਕੀਤੀ ਔਰ ਜਾਤ ਪਾਤ ਦਾ ਜਿਹੜਾ ਸਿਲਸਿਲਾ ਹੈ, ਉਹਨੂੰ ਸੋਚਣ ਖਤਮ ਕਰਕੇ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਦੇਣੇ, ਉਹ ਭਾਰਤੀ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਦੀ ਜਿ- ਜਿੰਦੀ ਜਾਗਦੀ ਮਿਸਾਲ ਹੈ ਕਿ ਉਹਨਾਂ ਦੀ ਉਹ ਕਿਹੋ ਜਿਹੀ ਸੋਚ ਦੇ ਇੱਕ ਉਹ ਮਹਾਨ ਆਦਮੀ ਸੀ, ਜਿਨ੍ਹਾਂ ਦੀ ਇਹਨਾਂ ਨੇ ਮਹਾਨ ਆਦਮੀ ਦੇ ਸਾਡੇ ਰਹਿਬਰ ਦੇ ਇਕੱਲੇ ਰ- ਦਲਿਤਾਂ ਦੇ ਨਹੀਂ, ਹਰ ਵਰਗ ਦੇ ਮਸੀਹਾ ਬਣ ਕੇ ਉਹ ਆਏ ਔਰ ਵਰਲਡ ਦੇ ਵਿੱਚ ਸਭ ਤੋਂ ਪੜ੍ਹੇ ਲਿਖੇ ਇਨਸਾਨ ਨੂੰ ਐਡੀ ਗੰਦੀ ਸ਼ਬਦਾਵਲੀ ਵਰਤਣੀ, ਇਹ ਨਿੰਦਣਯੋਗ ਹੈ। ਸਾਡਾ ਹਿਰਦਾ ਵਲੂੰਧਿਆ ਹੈ। ਜੇ ਅਮਿਤ ਸ਼ਾਹ ਨੂੰ ਇਸ ਚੀਜ਼ ਤੇ ਉਹਨੇ ਅਫਸੋਸ ਨਾ ਕੀਤਾ ਜਾਂ ਬੀਜੇਪੀ ਨੇ ਕੋਈ ਸਟੈਪ ਨਾ ਲਿਆ, ਤੇ ਸਾਡਾ ਦਲਿਤ ਸਮਾਜ ਸਾਰਾ ਸੜਕਾਂ ਤੇ ਉਤਰੂਗਾ ਤੇ ਤਿੱਖਾ ਸੰਘਰਸ਼ ਵਿੱਢਿਆ ਜਾਊਗਾ, ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਤੇ ਮੈਂ ਇਸੇ ਨਾਲ ਹੀ ਆਪਦੇ ਅਗਲੇ ਭਾਈਚਾਰੇ ਨੂੰ ਵੀ ਤੁਹਾਡੇ ਮਾਧਿਅਮ ਨਾਲ ਸਬੂਤ ਕਰਦਾ ਵੀ ਜਦੋਂ ਸਾਡੇ ਕੋਈ ਰਹਿਬਰ ਨੂੰ ਬੁਲਾਉਂਦਾ, ਐਦਾਂ ਦੀ ਸ਼ਬਦਾਵਲੀ ਵਰਤਦਾ, ਤਾਂ ਅਸੀਂ ਜੇ ਉਹਨਾਂ ਨੂੰ ਨਹੀਂ ਬਖਸ਼ਦੇ ਤੇ ਸਾਨੂੰ ਇਹ ਕਿੱਥੇ ਬਖਸ਼ਣਗੇ? ਤੇ ਸਾਨੂੰ ਡਟ ਕੇ ਇਸ ਮੋਦੀ ਸਰਕਾਰ ਦਾ ਪੁਤਲੇ ਫੂਕਣੇ ਚਾਹੀਦੇ ਆ। ਤਿੱਖੇ ਸੰਘਰਸ਼ ਦੇ ਵਿੱਚ ਸਾਡਾ ਸਾਰਿਆਂ ਦਾ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਮੈਡਮ ਜੀ, ਜਿਹੜੀ ਸ਼ਬਦਾਵਲੀ ਵੀ ਬੋਲੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸਾਡੇ ਜਿਹੜੇ ਦੇਸ਼ ਦੇ ਲੀਡਰ ਹੈ, ਜਿਨ੍ਹਾਂ ਨੇ ਕਿ ਸਾਰਾ ਦੇਸ਼ ਚਲਾਉਣਾ ਹੈ, ਇਹੋ ਜਿਹੀ ਸ਼ਬਦਾਵਲੀ ਯੂਜ਼ ਕਰਦੇ ਹੈ ਜਿਹਦੇ ਨਾਲ ਸਾਰਾ ਦਲਿਤ ਸਮਾਜ ਦਾ ਜਿਹੜਾ ਹਿਰਦਾ ਬਦਲਿਆ ਬਦਲਿਆ ਗਿਆ ਹੈਗਾ। ਅਸੀਂ ਸਿਰਫ ਇਹੀ ਚਾਹੁੰਦੇ ਹੈਗੇ ਕਿ ਉਹ ਸਾਰੇ ਸਮਾਜ ਤੋਂ, ਸਾਰੇ ਦਲਿਤ ਸਮਾਜ ਤੋਂ ਮਾਫੀ ਮੰਗਣ ਤੇ ਨਾਲ ਹੀ ਅਮਿਤ ਸ਼ਾਹ ਨੂੰ ਅਸਤੀਫਾ ਵੀ ਦੇਣਾ ਚਾਹੀਦਾ ਹੈ।
ਜੇਕਰ ਮਾਫੀ ਨਹੀਂ ਮੰਗਦੇ, ਦਲਿਤ ਸਮਾਜ ਕੀ ਕਰੂਗਾ ਅੱਗੇ ਆਉਣ ਵਾਲੇ ਸਮੇਂ 'ਚ?
ਬਿਲਕੁਲ ਅਸੀਂ ਲਗਾਤਾਰ ਪ੍ਰੋਟੈਸਟ ਜਾਰੀ ਰੱਖਾਂਗੇ। ਅਸੀਂ ਆਪਦੇ ਸਮਾਜ ਦੇ ਵਿੱਚ ਜਾਵਾਂਗੇ, ਕਿਉਂਕਿ ਸਾਡੇ ਸਮਾਜ ਦੀਆਂ ਵੋਟਾਂ ਨਾਲ ਹੀ, ਦੇਖੋ, ਸਾਰਿਆਂ ਦੀਆਂ ਵੋਟਾਂ ਪੈਂਦੀਆਂ, ਪਰ ਇਹ ਵੀ ਪਤਾ ਕਿ ਸਾਡਾ ਸਮਾਜ, ਦਲਿਤ ਸਮਾਜ ਵੀ, ਔਰਤਾਂ ਵੀ ਓਨੀਆਂ ਹੀ ਵੋਟ ਪਾਉਂਦੀਆਂ ਨੇ, ਸਰਕਾਰਾਂ ਬਣਾਉਣ 'ਚ ਉਹਨਾਂ ਦੀ ਹਿੱਸੇਦਾਰੀ ਹੈ। ਤਾਂ ਅਸੀਂ ਆਪਣੇ ਸਮਾਜ ਨੂੰ ਕਵਾਂਗੇ ਕਿ ਇਸ ਪਾਰਟੀ ਨੂੰ ਬਿਲਕੁਲ ਵੋਟ ਨਾ ਪਾਈ ਜਾਵੇ, ਜਿਹੜੀ ਜਿਹੜੀ ਪਾਰਟੀ ਸਾਡੇ ਡਾਕਟਰ ਬਾਬਾ ਭੀਮ ਰਾਓ ਅੰਬੇਦਕਰ ਦੇ ਸਨਮਾਨ ਦੀ ਰੱਖਿਆ ਨਹੀਂ ਕਰ ਸਕਦੀ, ਜਿਹੜੇ ਸਾਡੇ ਦਲਿਤ ਭਾਈਚਾਰੇ ਦੇ ਸਨਮਾਨ ਦੀ ਰੱਖਿਆ ਨਹੀਂ ਕਰ ਸਕਦੀ, ਸਾਡੇ ਅਧਿਕਾਰਾਂ ਦੀ ਰੱਖਿਆ ਨਹੀਂ ਕਰ ਸਕਦੀ, ਅਸੀਂ ਉਹੋ ਜਿਹੀ ਸਰਕਾਰ ਲਿਆ ਕੇ ਕਰਨਾ ਕੀ ਹੈ?